ਠੀਕ ਹੈ ਜੀ।
ਕਰਦੇ ਇਹ ਚੀਜ਼ ਵੀ ਬਹੁਤ ਵਧੀਆ ਟਾਇਲ।
ਠੀਕ ਹੈ ਬਾਈ ਜੀ, ਲੈ ਗੁਰਪ੍ਰੀਤ, ਦਿਖਾ ਦੇ ਫਿਰ ਇਹ ਚੀਜ਼ ਵੀ।
ਇਹ ਟਾਈਲਾਂ ਬਹੁਤ ਵਧੀਆ। ਆ ਵੀ ਬਹੁਤ ਵਧੀਆ ਟਾਇਲ ਆ ਜੀ। ਇਹ ਸਜੋਰਾ ਡਿਲਾਈਟ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਚੱਕ ਬਈ।
ਟਾਇਲਾਂ।
ਇਹ ਵਹਿਮ ਵੀ ਆਪਾਂ ਕੱਢਤਾ। ਕਈ ਵਾਰੀ ਨਾ ਗੱਲ ਕੀ ਹੁੰਦੀ ਆ, ਦੇਖ ਸਕਦੇ ਹੋ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਫਿਰ ਇਹ ਆਪਣੇ ਕੋਲ ਕਾਰਵਿੰਗ ਦੇ ਵਿੱਚ ਆ
ਬਿਲਕੁਲ ਸਾਫਤੀ ਦੀ ਸਾਫਤੀ ਹੈ। ਜਿਹੜਾ ਅੱਜ ਕੱਲ ਇਹ ਚੀਜ਼ਾਂ ਚੱਲਦੀਆਂ ਨੇ, ਉਹ ਚੀਜ਼ਾਂ ਆਪਾਂ ਵੇਖਦੇ ਆ ਨਾ, ਤੇ ਵਧੀਆ ਕੁਆਲਿਟੀ ਦਾ ਮਾਲ।
ਫਲੈਕਸੀਬਲ ਬੋਡੀ ਹੁੰਦੀ ਜੀ ਇਹ, ਟੁੱਟਦੀ ਨਹੀਂ ਹੁੰਦੀ।
ਠੀਕ ਹੈ।
ਬਹੁਤ ਵਧੀਆ ਜੀ।
ਟੁੱਟਦੀ ਨਹੀਂ। ਠੀਕ ਹੈ।
ਹਾਂਜੀ।
ਫਲੈਕਸੀਬਲ ਹੁੰਦੀ ਹੈ, ਮਤਲਬ ਕਹਿਣ ਦਾ ਭਾਵ ਲਚਕ ਵਾਲੀ ਹੁੰਦੀ ਹੈ।
ਹਾਂਜੀ। ਲਚਕ ਵਾਲੀ ਹੁੰਦੀ ਹੈ ਜੀ।
ਹਾਂ, ਲਓ, ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਟਾਈਲਾਂ ਦੇ ਬਹੁਤ ਹੀ ਵੱਡੇ ਸ਼ੋਰੂਮ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ ਸਰਦੂਲਗੜ੍ਹ, ਹਨਾ। ਆਪਾਂ ਪਹੁੰਚੇ ਆ ਗੋਲਡਨ ਟਾਇਲ ਵਾਲੇ ਵੀਰਾਂ ਕੋਲੇ। ਆਪਾਂ ਤੁਹਾਨੂੰ ਵਿਖਾਉਨੇ ਆ ਵੀ ਕੀ ਟਾਈਲਾਂ ਦਾ ਰੇਟ ਰਹੂਗਾ, ਕਿਹੜੀ ਕਿਹੜੀ ਕੰਪਨੀ ਦੀਆਂ ਟਾਈਲਾਂ ਨੇ ਵੀਰੇ ਹੋਰਾਂ ਕੋਲੇ ਤੇ ਕਿਹੜਾ ਕਿਹੜਾ ਸਾਈਜ਼ ਆ। ਆਜੋ, ਬਣੇ ਰਹੋ, ਕਰਾਉਣੇ ਆ ਗੱਲਬਾਤ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਨਾਲੇ ਕਰਾਉਣੇ ਆ ਬਾਈ ਨਾਲ ਗੱਲਬਾਤ।
ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਭਰਾ, ਕੀ ਹਾਲ ਚਾਲ ਹੈ?
ਵਧੀਆ।
ਤੇ ਬਹੁਤ ਸਾਰੇ ਚਰਚੇ ਸੁਣੇ ਆਪਣੇ ਸ਼ੋਰੂਮ ਦੇ, ਕਹਿੰਦੇ ਵੀ ਗੋਲਡਨ ਟਾਇਲ ਵਾਲਿਆਂ ਕੋਲੇ ਪੂਰੇ ਘੈਂਟ ਘੈਂਟ ਆਰਟੀਕਲ, ਵਧੀਆ ਡਿਜ਼ਾਈਨ, ਪੂਰੀਆਂ ਘੈਂਟ ਚੀਜ਼ਾਂ ਨੇ, ਹਨਾ।
ਬਹੁਤ ਵਧੀਆ ਜੀ।
ਲੈ ਵਿਖਾ ਦਈਏ ਫਿਰ, ਆਪਾਂ ਕਿੱਥੋਂ ਕਰੀਏ ਸਟਾਰਟ?
ਦੇਖੋ ਜੀ, ਆਹ ਚਾਰ ਬਾਈ ਦੋ ਸਜੋਰਾ।
ਆ ਜਾ ਗੁਰਪ੍ਰੀਤ, ਲਵੇ ਲਿਆ। ਠੀਕ ਹੈ ਜੀ।
ਇਹ ਵੀ ਸਜੋਰਾ ਡਿਜ਼ਾਈਨ ਹੈ ਜੀ।
ਠੀਕ ਹੈ ਜੀ।
ਚਾਰ ਬਾਈ ਦੋ।
ਹਾਂ, ਇਹ ਦੋ ਚਾਰ ਦੀਆਂ ਆ ਗਈਆਂ ਮਤਲਬ ਸਾਰਾ ਸਾਈਜ਼।
ਇਹ ਓਸਿਸ ਕੰਪਨੀ ਦਾ ਆ ਗਿਆ ਜੀ।
ਓਸਿਸ ਜਮਾ ਘੈਂਟ ਚੀਜ਼ ਦੇਖ ਸਕਦੇ ਹੋ ਤੁਸੀਂ। ਪੂਰੇ ਘੈਂਟ ਘੈਂਟ ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ।
ਇਹ ਵੀ Oasis ਦਾ ਜੀ। ਇਹ ਸਜੋਰਾ ਆ ਗਿਆ ਜੀ।
ਠੀਕ ਹੈ ਜੀ।
ਇਹ ਵੀ ਸਜੋਰਾ ਦਾ ਜੀ। ਹੋਰ ਵੀ ਆਪਣੇ ਕੋਲ ਚਾਰ ਬਾਈ ਦੋ ਦੇ ਕਾਰਵਿੰਗ ਚ ਆ ਜਾਂਦੇ ਨੇ ਕਾਫੀ ਡਿਜ਼ਾਈਨ, ਡਬਲ ਚਾਰਜ।
ਠੀਕ ਹੈ ਜੀ। ਹਾਂ, ਉਹ ਵੀ ਆਪਾਂ ਦਿਖਾ ਦਈਏ ਜਿਹੜਾ ਡਬਲ ਚਾਰਜ। ਕਈ ਵਾਰੀ ਭਰਾ ਨਾ ਅਹ, ਉਹ ਚੀਜ਼ ਦਾ ਉਹ ਕਰਦਾ ਕਿਸੇ ਨੇ ਕੋਈ ਦੋ ਬਾਈ ਦੋ।
ਪਹਿਲਾਂ ਆਹ ਦੇਖੋ ਜੀ, ਆਹ ਟਾਇਲ ਦੇਖੋ ਜੀ।
ਠੀਕ ਹੈ ਜੀ।
ਇਹ ਵੀ ਟਾਇਲ ਬਹੁਤ ਵਧੀਆ।
ਜੀ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਬਾਈ।
ਵਹਿਮ ਆਪਾਂ ਨੂੰ ਕਹਿੰਦੇ ਰਾਵੜ ਪੈਂਦੀ, ਇਹਦੇ ਵਿੱਚ ਕੁਝ ਨਹੀਂ ਪੈਂਦਾ ਹੈ, ਇਹ ਮਾਰਬਲ ਮਿੱਟੀ ਹੈ, ਕੁਛ ਨਹੀਂ, ਇਹਨੂੰ ਕੁਛ ਨਹੀਂ ਹੁੰਦਾ, ਫਲੈਕਸੀਬਲ ਬੋਡੀ ਬਣਾਈ ਜਾਂਦੀ ਹੈ।
ਠੀਕ ਹੈ ਜੀ, ਮਤਲਬ ਵੀ ਵਧੀਆ ਮਾਲ ਦੀ ਤਿਆਰ ਹੋਈ ਹੁੰਦੀ ਹੈ ਇਹ।
ਹਾਂਜੀ। ਹਾਂਜੀ, ਹਾਂਜੀ, ਬਹੁਤ ਵਧੀਆ।
ਹਾਂ, ਚਲੋ ਜੀ, ਹਾਂ, ਬਹੁਤ ਸੋਹਣੀ ਚੀਜ਼ ਹੈ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇੱਧਰ ਆ ਜਾਓ ਜੀ ਆਪਣੇ ਕੋਲੇ।
ਇਹ ਕਾਰਵਿੰਗ ਆ ਗਈ ਜੀ।
ਕਾਰਵਿੰਗ ਚ ਆ ਗਿਆ ਜੀ, ਹੈਨਾ?
ਚਾਰ ਡਿਜ਼ਾਈਨ ਜੀ ਆਪਣੇ ਕੋਲ ਕਾਰਵਿੰਗ ਦੇ ਵਿੱਚ।
ਚਾਰ। ਦਿਖਾ ਦਿਓ ਗੁਰਪ੍ਰੀਤ।
ਇਹ ਚਾਲੀ ਕੁ ਰੁਪਏ ਦੀ ਰੇਂਜ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਚਾਲੀ ਰੁਪਏ ਦੀ ਰੇਂਜ ਦੇ ਵਿੱਚ, ਬਾਈ ਜੀ ਹੋਰੀ ਕਹਿੰਦੇ ਵੀ ਚਾਲੀ ਰੁਪਏ ਦੀ ਰੇਂਜ ਦੇ ਵਿੱਚ ਹੈ।
ਇਹ ਡਬਲ ਚਾਰਜ ਚਾਰ ਬਾਈ ਦੋ, ਸੈਂਤੀ ਕੁ ਰੁਪਏ ਜੀ।
ਠੀਕ ਹੈ, ਚਾਰ ਬਾਈ ਦੋ ਡਬਲ ਚਾਰਜ। ਗੁਰਪ੍ਰੀਤ, ਅਹ ਮੰਨ ਲਓ ਵੀ ਦੋ ਬਾਈ ਦੋ ਦੇ ਰੇਟ 'ਚ ਹੀ ਦੇਈ ਜਾਂਦੇ ਆਪਾਂ। ਆਹੀ ਰੇਟ ਤੁਸੀਂ ਦੇਖਿਆ ਬਹੁਤ ਜਗ੍ਹਾ ਤੇ ਆਪਾਂ ਦੇਖਦੇ ਹਾਂ ਉੱਥੇ। ਆਹ
ਇਹ ਓਸੀਜ ਦਾ ਆ ਗਿਆ ਜੀ ਆਪਣੇ ਕੋਲ ਅਠਾਈ ਕੁ ਰੁਪਏ ਜੀ।
ਠੀਕ ਹੈ ਜੀ। ਹਾਂ, ਇਹ ਵੀ ਡਬਲ ਡਬਲ 'ਚ ਹੀ ਆ ਗਿਆ ਜੀ।
ਡਬਲ ਚਾਰਜ ਜੀ।
ਠੀਕ ਹੈ ਜੀ, ਲਓ ਜੀ।
ਇਹ ਵੀ ਬਹੁਤ ਵਧੀਆ ਜੀ। ਇਹ ਫੁੱਲ ਬੋਡੀ ਕਜਾਰੀ ਹੈ ਜੀ।
ਬਹੁਤ ਵਧੀਆ। ਅੱਛਾ, ਇੱਕ ਹਜ਼ਾਰ ਆ ਗਈ ਜੀ।
ਹਾਂਜੀ।
ਆਹਾ, ਕੀ ਬਾਤ ਹੈ। ਦੇਖ ਬਾਈ ਓਏ ਗੁਰਪ੍ਰੀਤ, ਤੇ ਤੂੰ ਐਂ ਦੇਖ ਲੈ ਵੀ ਇਹਦੇ ਡਿਜ਼ਾਈਨ ਬਹੁਤ ਸੋਹਣੇ ਲੱਗਦੇ ਨੇ, ਹਨਾ?
ਬਹੁਤ ਸੋਹਣੇ ਡਿਜ਼ਾਈਨ ਜੀ ਆਪਣੇ ਕੋਲ, ਮੰਨ ਕੇ ਚੱਲੋ ਫੁੱਲ ਬੋਡੀ ਦੇ ਵਿੱਚ ਚਾਰ ਅੱਠ ਡਿਜ਼ਾਈਨ ਫੁੱਲ ਬੋਡੀ ਦੇ ਵਿੱਚ ਬਹੁਤ ਸੋਹਣੇ ਆ।
ਠੀਕ ਹੈ, ਇਹ ਫੁੱਲ ਬੋਡੀ ਚ ਆ ਗਈ ਜੀ ਆਪਣੇ।
ਹਾਂਜੀ, ਫੁੱਲ ਬੋਡੀ।
ਇਹ ਫੁੱਲ ਬੋਡੀ ਚ ਆਪਾਂ ਕੀ ਰੇਟ ਦੇਵਾਂਗੇ ਜੀ?
ਇਹ ਫੁੱਲ ਬੋਡੀ ਆਪਣੇ ਕੋਲ ਜੀ ਅੜਤਾਲੀ ਰੁਪਏ।
ਠੀਕ ਹੈ ਜੀ।
ਕਜਾਰੀਆ।
ਕਜਾਰੀਆ ਅੜਤਾਲੀ ਰੁਪਈਆਂ ਦੇ ਵਿੱਚ ਫੁੱਲ ਬੋਡੀ ਮਿਲੂਗੀ, ਦੋ ਬਾਈ ਦੋ।
ਦੋ ਜੀ, ਫੁੱਲ ਬੋਡੀ ਪਾਰਕਿੰਗ।
ਠੀਕ ਹੈ ਬਾਈ ਜੀ, ਫੁੱਲ ਬੋਡੀ ਦੇ ਵਿੱਚ। ਤੇ ਸਿੰਗਲ ਚ ਆ ਗਿਆ ਜੀ ਇਧਰਲੇ ਪਾਸੇ ਆਪਣੇ ਕੋਲ।
ਇਹ ਜੀ ਆਪਣਾ ਪੋਸ਼ਲੀਨ ਆ ਗਈ।
ਠੀਕ ਹੈ ਜੀ।
ਸਿੰਗਲ ਚਾਰਜ ਬਾਈ ਰੁਪਏ ਸਕੁਅਰ ਫੁੱਟ ਜੀ।
ਲਓ ਬਾਈ ਓਏ, ਸਾਰੇ ਭਰਾਵਾਂ ਵਾਸਤੇ ਬਹੁਤ ਵਧੀਆ ਗੱਲ ਆ, ਦੇਖ ਸਕਦੇ ਹੋ ਤੁਸੀਂ।
ਹੋਲਸੇਲ ਹੋਲਸੇਲ ਦਾ ਰੇਟ ਹੈ ਜੀ ਆਪਣਾ।
ਤੇ ਬਹੁਤ ਵਧੀਆ ਰੇਟ ਆ, ਬਾਈ ਰੁਪਏ ਰੇਟ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣੇ। ਬਾਈ ਰੁਪਏ ਰੇਟ ਦੇ ਵਿੱਚ ਆਹ ਚੱਕ ਲਓ, ਕਲਰ ਵੇਖ ਲਓ ਤੁਸੀਂ ਪਹਿਲਾਂ ਤਾਂ, ਠੀਕ ਹੈ।
ਕਲਰ ਵਿੱਚ ਸਾਰੇ ਮਿਲ ਜਾਣਗੇ ਜੀ।
ਸਾਰੇ ਕਲਰ ਮਿਲ ਜਾਣਗੇ ਬਾਈ ਰੁਪਏ ਫੁੱਟ ਦੇ ਵਿੱਚ, ਤੁਹਾਨੂੰ ਕੋਈ ਵੀ ਨਹੀਂ।
ਕਲਰ ਕਾਫੀ ਹੈ,
ਦਿਖਾ ਦੇ ਬਾਈ, ਆ ਵੀ ਵਹਿਮ ਕੱਢ ਦਈਏ ਆਪਾਂ,
ਕਲਰ ਕਾਫੀ ਹੈ, ਕਲਰ ਕਾਫੀ ਹੈ।
ਇਹ ਵਹਿਮ ਵੀ ਦੂਰ ਕਰਤਾ। ਕਈ ਵਾਰੀ ਅਗਲਾ ਕਹਿੰਦਾ ਵੀ ਇਹਦੇ ਤੇ ਮਾਲ ਨਾ ਮਾੜਾ ਹੋਵੇ, ਜਿਹੜਾ ਇੰਨਾ ਰੇਟ ਘੱਟ ਦੇਈ ਜਾਂਦੇ ਨੇ ਬਾਈ। ਇਹ ਜਿਹੜਾ ਰੇਟ ਦੇਣਗੇ ਸਿਰਫ ਗੋਲਡਨ ਟਾਇਲ ਵਾਲੇ ਦੇਣਗੇ, ਸਰਦੂਲਗੜ੍ਹ ਵਾਲੇ। ਆਹ ਰੇਟ ਕੋਈ ਵੀ ਨਹੀਂ ਤੁਹਾਨੂੰ ਇਹ ਰੇਟ ਦਿੰਦਾ।
ਇਹ ਆ ਗਈ ਸੋਲਾਂ ਬਾਈ ਸੋਲਾਂ ਪਾਰਕਿੰਗ।
ਠੀਕ ਹੈ ਜੀ, ਪਾਰਕਿੰਗ ਟਾਇਲ ਆ ਗਈ। ਆਇਆ ਗੁਰਪ੍ਰੀਤ, ਬਹੁਤ ਵਧੀਆ ਚੀਜ਼ ਹੈ ਜੀ।
ਪੋਰਚ ਵਗੈਰਾ ਪਾਰਕਿੰਗ ਬਹੁਤ ਵਧੀਆ ਟਾਇਲ ਹੈ। ਇਹ ਵੀ ਨਾਰਮਲ ਰੇਟ ਹੀ ਹੈ ਆਪਣਾ, ਬਹੁਤ ਵਧੀਆ ਰੇਟ ਨੇ ਇਹਨਾਂ ਦੇ ਵੀ।
ਠੀਕ ਹੈ ਜੀ, ਹਾਂ ਦੇਖ ਸਕਦੇ ਹੋ ਤੁਸੀਂ, ਇਹਦਾ ਵੀ ਬਹੁਤ ਨਾਰਮਲ ਰੇਟ ਹੀ ਰਹਿਣਗੇ।
ਹਾਂਜੀ, ਘੱਟ ਰੇਟ ਤੇ ਹੈ ਜੀ।
ਤੁਸੀਂ ਪਹੁੰਚੋ ਜ਼ਰੂਰ, ਤੁਹਾਨੂੰ ਰੇਟ ਇਹੋ ਜਿਹੇ ਬਣਾ ਕੇ ਦੇਵਾਂਗੇ ਵੀ ਮੰਨ ਲਓ ਤੁਸੀਂ ਕਿਤੇ ਵੀ ਨਹੀਂ ਉਹ ਰੇਟ ਦੇਖੇ ਹੋਣੇ ਨਾ, ਨਾ ਸੁਣੇ ਹੋਣੇ ਤੇ ਨਾ ਤੁਸੀਂ ਉਹ ਚੀਜ਼ ਵੇਖ ਸਕਦੇ ਹੋ। ਤੁਹਾਨੂੰ ਇਹੋ ਜਿਹੇ ਰੇਟ ਬਣਾ ਕੇ ਦੇਣੇ ਨੇ ਗੋਲਡਨ ਟਾਇਲ ਵਾਲਿਆਂ ਨੇ। ਆਜੋ ਬਾਈ ਜੀ।
ਫਿਰ ਇਹ ਚਾਰ ਬਾਈ ਦੋ ਦੇਖੋ ਜੀ, ਬਾਥਰੂਮ ਤਿਆਰ ਕੀਤੇ ਹੋਏ ਆਪਾਂ।
ਠੀਕ ਹੈ ਜੀ। ਅੱਛਾ, ਵਾਸ਼ਰੂਮ ਤਿਆਰ ਕੀਤਾ ਹੋਇਆ ਜੀ, ਜਿਹੜਾ ਤੁਸੀਂ ਉੱਧਰ ਕਹਿੰਦੇ ਸੀ ਵੀ ਅੱਡੋ ਅੱਡੀ ਉਹ ਪਾ ਕੇ।
ਹਾਂਜੀ, ਇਹ ਡਾਰਕ ਲਾਈਟ, ਹਾਂਜੀ, ਕੰਬੀਨੇਸ਼ਨ ਕੀਤੇ ਜਾਂਦੇ ਨੇ, ਇਹ ਸਾਰੇ ਦੇਖੇ ਜਾਂਦੇ ਨੇ ਵੀ ਕਿਹੜਾ ਕਿੱਥੇ ਲੱਗਣਾ ਜੀ।
ਠੀਕ ਹੈ ਜੀ। ਲਓ ਜੀ, ਇਹਦੇ ਤੇ ਹੋਰ ਵੀ ਆਪਾਂ ਆਪਣੇ ਕੋਲ ਕਿੰਨੇ ਕਲਰ ਨੇ, ਹੋਰ ਵੀ ਕਲਰ ਇਹਦੇ ਤੇ ਆਪਾਂ ਪਾ ਸਕਦੇ ਹਾਂ, ਡਿਜ਼ਾਈਨ ਕਰ ਸਕਦੇ ਹਾਂ ਇਹਨੂੰ, ਹਨਾ।
ਕਾਫੀ ਕਲਰ ਮਿਲ ਜਾਣ। ਹਾਂਜੀ, ਇਹ ਦੋ ਬਾਈ ਇੱਕ ਦੇ ਜੀ, ਬਾਰਾਂ ਚੌਵੀ।
ਇਹ ਆ ਗਿਆ ਵਾਸ਼ਰੂਮ, ਇਧਰਲੇ ਪਾਸੇ ਵੀ ਆਪਣਾ ਉਹੀ ਆ ਗਿਆ। ਠੀਕ ਹੈ ਜੀ, ਦੋ ਬਾਰਾਂ ਚੌਵੀ। ਕਈ ਵਾਰੀ ਨਾ ਕਿਸੇ ਭਰਾ ਦਾ ਕੋਈ ਬਜਟ ਘੱਟ ਹੁੰਦਾ, ਉਹਦੇ ਵਾਸਤੇ।
ਇਹ ਦੋ ਸੌ ਤੀਹ ਰੁਪਏ ਦਾ ਡੱਬਾ ਜੀ।
ਠੀਕ ਹੈ ਜੀ।
ਇਹ ਦੋ ਸੌ ਤੀਹ ਰੁਪਏ ਡੱਬਾ ਜੀ, ਅੱਠ ਫੁੱਟ ਮਾਲ ਹੋਵੇਗਾ, ਸੇਮ ਫਲੋਰ ਹੋਊ।
ਹਾਂ ਜੀ ਹਾਂ, ਇਹਦੇ ਤੇ ਗੱਲ ਇਹ ਹੁੰਦੀ ਨਾ ਕਈ ਵਾਰੀ, ਹਾਂਜੀ ਹਾਂ, ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਅਸੀਂ ਘੱਟ ਰੇਟ ਦੇ ਵਿੱਚ ਵਾਸ਼ਰੂਮ ਤਿਆਰ ਕਰਨਾ, ਬਹੁਤ ਸੋਹਣਾ ਤਿਆਰ ਹੋਊ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ,
ਕਿਉਂ ਜਿਹੜਾ ਦੋ ਬਾਈ ਚਾਰ ਹੈ ਉਹਦਾ ਫਿਰ ਰੇਟ ਬਾਈ ਉਹ ਚੀਜ਼ ਚੀਜ਼ ਵੀ ਵੱਖਰੀ ਦੇਣੀ ਹੈ।
ਬਹੁਤ ਵਧੀਆ।
ਇਹ ਮੰਨ ਲਓ ਦੋ ਬਾਈ ਇੱਕ ਆ ਗਿਆ, ਇਹ ਬਾਰਾਂ ਚੌਵੀ ਦਾ ਆ ਗਿਆ ਸਾਈਜ਼, ਇਹ ਦੇਖ ਸਕਦੇ ਹੋ। ਚੀਜ਼ ਇਹ ਵੀ ਬਹੁਤ ਘੈਂਟ ਨਿਕਲਣੀ ਹੈ। ਤੇ ਆਜੋ ਗੁਰਪ੍ਰੀਤ ਫਿਰ।
ਇਹ ਐਲੀਵੇਸ਼ਨ ਜੀ।
ਠੀਕ ਹੈ ਜੀ, ਫਰੰਟ ਟਾਇਲ ਆ ਗਈ ਕਹਿਣ ਦਾ ਭਾਵ।
ਹਾਂਜੀ, ਐਲੀਵੇਸ਼ਨ ਸਾਰੇ।
ਤੇ ਇਹ ਆਪਾਂ ਕੀ ਰੇਟ ਕਰ ਦਾਂਗੇ ਜੀ ਅੰਦਾਜ਼ਾ?
ਇਹ ਆਪਣਾ ਇੱਕੋ ਹੀ ਰੇਟ ਹੈ ਜੀ, ਮੰਨ ਕੇ ਲਓ ਜਿਵੇਂ ਆ ਜਾਂਦਾ, ਇਹ ਅੱਠ ਛੱਤੀ ਦੇ ਵਿੱਚ ਆ ਗਿਆ ਜੀ।
ਅੱਠ ਛੱਤੀ ਚ।
ਅੱਠ ਛੱਤੀ ਦਾ ਤਿੰਨ ਸੌ ਰੁਪਏ ਬਾਕਸ ਜੀ।
ਠੀਕ ਹੈ ਜੀ,
ਸਕੁਅਰ ਫੁੱਟ ਹੋ ਗਿਆ ਅੱਠ ਫੁੱਟ ਮਾਲ।
ਅੱਠ ਫੁੱਟ ਜੀ, ਤਿੰਨ ਸੌ ਰੁਪਏ ਬਾਕਸ।
ਹਾਂਜੀ, ਤਿੰਨ ਸੌ ਰੁਪਏ ਬਾਕਸ, ਅੱਠ ਫੁੱਟ ਜੀ।
ਹਾਂਜੀ ਹਾਂ, ਉਹ ਅੱਠ ਫੁੱਟ ਮਾਲ ਹੁੰਦਾ ਉਹਦੇ ਚ।
ਇਹ ਆ ਗਿਆ ਬਾਰਾਂ ਚੌਵੀ ਐਲੀਵੇਸ਼ਨ ਇਹ।
ਬਾਰਾਂ ਚੌਵੀ ਐਲੀਵੇਸ਼ਨ ਚ ਹੀ ਆ ਗਿਆ ਜੀ।
ਹਾਂਜੀ, ਐਲੀਵੇਸ਼ਨ।
ਤੇ ਇਹਨੂੰ ਕੀ ਕਿਹੜਾ ਉਹ ਬੋਲਦੇ ਨੇ ਜੀ?
ਇਹ ਮੰਨ ਕੇ ਚਲੋ ਸਟੋਨ ਸਟੋਨ ਟਾਈਪ ਹੀ ਹੁੰਦੇ ਜੀ, ਸਟੋਨ ਹੁੰਦੇ ਆ, ਹਾਂ ਸਟੋਨ ਚ ਹੈ ਸਾਰਾ ਜੀ।
ਹਾਂ, ਸਟੋਨ ਚ ਹੀ ਆ ਗਿਆ ਇਹ ਵੀ। ਤੇ ਆਹ ਮਤਲਬ ਆਹ ਆਰਟੀਕਲ ਤਾਂ ਸਟੋਨ ਚ ਹੀ ਪੈ ਗਏ ਸਾਰੇ,
ਹਾਂਜੀ ਹਾਂਜੀ, ਇਹ ਸਭ ਸਟੋਨ ਚ ਹੈ। ਚਮਕ ਚਮਕ ਤਾਂ ਦੇਖੋ ਨਾ ਸਭ ਦੀ ਇੱਕੋ ਹੀ ਹੈ, ਕੋਈ ਵੀ ਮੰਨ ਕੇ ਚਲੋ।
ਸਭ ਦੀ ਇੱਕੋ ਜਿਹੀ ਹੈ। ਇਹ ਕੀ ਰੇਟ ਕਰਾਂਗੇ ਜੀ ਆਪਾਂ?
ਇਹ ਤਕਰੀਬਨ ਆਪਣਾ ਰੇਟ ਹੈਗਾ ਜੀ ਤਿੰਨ ਸੌ ਵੀਹ ਰੁਪਏ ਡੱਬਾ।
ਠੀਕ ਹੈ ਜੀ, ਮਤਲਬ ਅੱਠ ਫੁੱਟ ਨੂੰ ਤਿੰਨ ਸੌ ਤੀਹ ਨਾਲ ਕਰ ਦਈਏ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਗੱਲ ਹਾਂ
ਬਾਕੀ ਜੋ ਵੀ ਹੈ ਜੀ ਆਪਾਂ ਖੁੱਲੇ ਆਫਰ ਦੇ, ਇਹ ਜੀ ਗੱਲ ਨਹੀਂ, ਜੋ ਵੀ ਆਏਗਾ ਆਪਣੇ ਕੋਲ ਤਾਂ।
ਹਾਂ, ਇਹ ਕਿਹੜਾ ਦੱਸਣ ਦੀਆਂ ਗੱਲਾਂ, ਕਿਹੜਾ ਪਹੁੰਚੋ ਜ਼ਰੂਰ, ਸਾਨੂੰ ਦੱਸਿਆ ਵੀ ਤੁਹਾਨੂੰ ਰੇਟ ਮਗਰ ਨਾ ਜਾਇਓ, ਰੇਟ ਤੁਹਾਨੂੰ ਵਧੀਆ ਬਣਾ ਕੇ ਦੇਣੇ ਆ, ਹਨਾ।
ਹਾਂਜੀ ਹਾਂਜੀ, ਮੈਂ
ਤੇ ਇਹਦੇ ਵਿੱਚ ਆ ਗਿਆ ਜੀ ਆਪਣਾ ਆਹ ਵਾਸ਼ਰੂਮ ਵਾਲੀਆਂ ਆ ਗਈਆਂ ਜੀ, ਹਨਾ, ਇਧਰਲੇ ਪਾਸੇ ਤਾਂ।
ਹਾਂਜੀ, ਇਹ ਵੀ ਆਪਣੇ ਕੋਲ ਉਸੇ ਕੰਪਨੀ ਦੀ ਹੈ ਬਾਰਾਂ ਅਠਾਰਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਇਆ ਗੁਰਪ੍ਰੀਤ, ਆ ਵੀ ਉਸ ਚ ਹੀ ਆ ਗਿਆ ਜੀ, ਹਨਾ।
ਇਹ ਵੀ ਉਸ ਦੀ ਹੈ ਸਾਰੇ, ਇਹ ਉਸ ਜੀ ਬਾਰਾਂ ਅਠਾਰਾਂ।
ਤੇ ਬਾਕੀ ਆਪਣੇ ਕੋਲੇ ਮੈਨੂੰ ਲੱਗਦਾ ਵੀ ਸੈਂਟਰੀ ਦਾ ਸਮਾਨ ਵੀ ਸਾਰਾ ਹੀ ਹੁੰਦਾ ਜੀ।
ਸੈਂਟਰੀ ਦਾ ਸਮਾਨ ਤਕਰੀਬਨ ਸਾਰੇ ਹੀ ਆਪਣੇ ਕੋਲ ਜੀ।
ਠੀਕ ਹੈ ਜੀ।
ਵਾਸ਼ ਬੇਸਿਨ ਲਾ ਲਓ, ਵਨ ਪੀਸ ਲਾ ਲਓ, ਸੈਟਿੰਗ ਸੀਟ ਆ ਗਈ, ਸਾਰੇ ਆ ਗਈ ਜੀ।
ਤੇ ਹਾਂਜੀ ਹਾਂ, ਲੈ ਗੁਰਪ੍ਰੀਤ ਦਿਖਾ ਦਈਏ ਵਾਸ਼ ਬੇਸਿਨ, ਬਹੁਤ ਕਲਰ ਘੈਂਟ ਘੈਂਟ ਕਲਰ ਪਏ ਨੇ, ਹਨਾ, ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ, ਇਧਰਲੇ ਪਾਸੇ ਪਿਆ।
ਆ ਜੀ, ਬਹੁਤ ਵਧੀਆ ਜੀ, ਆ ਸਾਰੇ ਪਏ ਨੇ।
ਬਾਕੀ ਹੋਰ ਤੁਸੀਂ ਐ ਮੰਨ ਲਓ ਬਹੁਤ ਵੱਡਾ ਸ਼ੋਰੂਮ ਹੈ ਇਹ ਤਾਂ। ਆਪਾਂ ਨੂੰ ਤੁਹਾਨੂੰ ਇੱਕ ਥੋੜਾ ਜਿਹਾ ਦਿਖਾਇਆ ਇੱਕ, ਤੇ ਇਸ ਤੋਂ ਬਾਅਦ ਸਮਾਨ ਆਪਣੇ ਕੋਲ ਹੋਰ ਬਹੁਤ ਸਾਰਾ ਦਿਖਾਉਣ ਦਾ, ਕਿਉਂ ਕਹਿਣ ਦਾ ਭਾਵ ਇਹ ਆ ਵੀ ਵੀਡੀਓ ਬੜੀ ਲੰਬੀ ਲੱਗ ਜੂ, ਤੇ ਬਾਕੀ ਆਪਾਂ ਮੇਨ ਮੇਨ ਚੀਜ਼ਾਂ ਇਹਦੇ ਚ ਜ਼ਰੂਰ ਪਾਵਾਂਗੇ, ਹਨਾ ਬਾਈ ਜੀ।
ਹਾਂਜੀ, ਓਕੇ।